ਪੰਜਾਬ ਦੀ ਇੱਕ ਨਵੀਂ ਨੁਹਾਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਕੋਲੇ ਪੰਜ ਚੀਜ਼ਾਂ ਸੀ, ਸਾਡੇ ਕੋਲੇ ਮਿੱਟੀ ਸੀ, ਸਾਡੇ ਕੋਲੇ ਪਾਣੀ ਸੀ, ਸਾਡੇ ਕੋਲੇ ਰਿਸ਼ਤੇ ਸੀ, ਸਾਡੇ ਕੋਲੇ ਸਿਹਤ ਸੀ, ਸਾਡੇ ਕੋਲੇ ਦਲੇਰੀ ਸੀ, ਖੜ੍ਹ ਸੀ। ਜਿੱਥੇ ਕਹਤਾ ਖੜ੍ਹ ਗਏ, ਜਿੱਥੇ ਨਹੀਂ ਕਹਤਾ ਨਹੀਂ ਖੜ੍ਹਨਾ। ਪੰਜੇ ਚੀਜ਼ਾਂ ਹੈ ਨਹੀਂ। ਇੱਕ ਮੋਟਰ ਤੇ ਚਲੋ ਪੰਜ ਲਾ ਦਈਏ, ਚਲੋ ਤਿੰਨ ਹੀ ਲਾ ਦਈਏ, ਉਹ ਲਾ ਦਈਏ ਜਿਹੜੇ ਫਲਦਾਰ ਹੋਣ ਤੇ ਪੰਜਾਬ ਦੇ ਹੋਣ। ਮੰਨ ਲਓ ਜਾਮਣ, ਕਿੰਨੀਆਂ ਮੋਟਰਾਂ ਨੇ ਪਿੰਡਾਂ 'ਚ, ਜੇ ਇੱਕ ਪਿੰਡ ਸਿਰਫ ਜਾਮਣ ਲਾ ਦੇਵੇ, ਨਾਲੇ ਬਾਗਬਾਨੀ ਹੋ ਗਈ, ਨਾਲੇ ਸਭ ਨੂੰ ਫਰੂਟ ਮਿਲ ਗਿਆ, ਨਾਲੇ ਛਾਂ ਹੋ ਗਈ, ਨਾਲੇ ਆਕਸੀਜਨ ਹੋ ਗਈ ਤੇ ਨਾਲੇ ਮੋਟਰ ਸੋਹਣੀ, ਨਾਲੇ ਮੇਰੇ ਪੰਜਾਬ ਦੀ ਨੁਹਾਰ ਬਦਲ ਗਈ। ਇਹੋ ਜਿਹੇ ਕੰਮ ਕਰੂੰਗਾ ਮੈਂ, ਸਿਆਸਤ ਨਹੀਂ ਕਰਨੀ। ਪੰਜਾਬ ਦੇ ਸਰਕਾਰਾਂ ਨੇ ਸੈਂਟਰ ਦੀਆਂ ਨੀਤੀਆਂ ਹਲੇ ਤੱਕ ਦੱਸੀਆਂ ਹੀ ਨਹੀਂ, ਪਹੁੰਚਣ ਹੀ ਨਹੀਂ ਦਿੱਤੀਆਂ। ਜਿਹੜੀ ਕੰਮ ਦੀ ਸੀ ਉਹ ਅਸੀਂ ਕਰ ਰਹੇ ਹਾਂ, ਜਿਹੜੀ ਸਿੱਧਾ ਪਤਾ ਸੀ ਕਿ ਸੈਂਟਰ ਗੌਰਮੈਂਟ ਦੀ ਹੀ ਹੈ, ਉਹ ਦੱਸਿਆ ਹੀ ਨਹੀਂ। ਕਿਸਾਨੀ ਬਿੱਲ ਸਾਰੇ ਜਿਹੜੇ ਮੌਕੇ ਦੇ ਮੰਤਰੀ ਸਾਹਿਬਾਨ ਸੀ ਉਹਨਾਂ ਦੀ, ਪੰਜਾਬ ਦੇ, ਉਹਨਾਂ ਦੀ ਸਹਿਮਤੀ ਸੀ ਉਹਦੇ ਤੇ, ਤਾਂ ਉਹ ਆਏ ਸੀ। ਮੇਰੇ ਸਕੇ ਭਰਾ ਦੀ ਡੈਥ ਹੋਈ ਸੀ 35-40 ਸਾਲ ਪਹਿਲਾਂ, ਉਹ ਸਾਰੇ ਜ਼ਖਮ ਹਰੇ ਹੋਏ ਦੀਪ ਸਿੱਧੂ ਦੇ ਮਰਨ ਤੇ, ਸਾਰੇ ਹੀ ਜ਼ਖਮ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਤੁਸੀਂ ਅਕਸਰ ਕਲਾਕਾਰਾਂ ਨੂੰ ਮਿਲਦੇ ਹੋ, ਅੱਜ ਸਾਡੇ ਨਾਲ ਜਿਹੜੇ ਪਿੰਡਾਂ 'ਚ ਲੋਕਾਂ ਦੀ ਨਬਜ਼ ਨੂੰ ਪਛਾਣਦੇ ਨੇ ਬਾਈ hobby dhaliwal, ਉਹਨਾਂ ਨੂੰ ਮਿਲਣ ਜਾ ਰਹੇ ਹਾਂ। BJP ਦੇ ਵੱਲੋਂ ਵੱਡੇ ਅਹੁਦੇ ਦੇ ਕੇ ਸਨਮਾਨਿਤ ਕੀਤਾ ਗਿਆ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਸਾਡੇ ਚੈਨਲ ਤੇ।
ਮਿਹਰਬਾਨੀ। D5 ਦੇਖਦੇ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਨਾਲ, ਸਤਿਕਾਰ ਦੇ ਨਾਲ ਗੁਰੂ ਫਤਿਹ, ਸਤਿ ਸ੍ਰੀ ਅਕਾਲ।
ਅੱਜ BJP ਨੇ ਕਿਹੜਾ ਅਹੁਦੇ ਨਾਲ ਸਨਮਾਨਿਤ?
BJP ਨੇ ਮੈਨੂੰ ਕਨਵੀਨਰ ਲਾਇਆ ਜੀ ਪੰਜਾਬ ਦਾ ਰੂਰਲ ਖੇਡਾਂ, ਪੇਂਡੂ ਖੇਡਾਂ ਤੇ ਸੱਭਿਆਚਾਰਕ ਮਾਮਲਿਆਂ ਵਾਸਤੇ।
ਅੱਜ ਤੋਂ 1.5 ਸਾਲ ਪਹਿਲਾਂ ਤੁਸੀਂ ਸਫ਼ਰ ਕਰਿਆ ਜੀ, ਕਿਤੇ ਨਾ ਕਿਤੇ ਲੋਕਾਂ ਨੇ ਬਹੁਤ ਗਾਲਾਂ ਵੀ ਤੁਹਾਨੂੰ ਕੱਢੀਆਂ, ਜਿਨ੍ਹਾਂ ਨੇ ਦੇਖਿਆ ਵੀ hobby dhaliwal BJP ਨੂੰ ਕਿਉਂ ਵਗ ਗਏ, ਕਿਉਂਕਿ ਇਹ ਸਾਡੇ ਆਪਦੇ ਕਲਾਕਾਰ ਸੀ। ਹੱਕ ਨਾਲ ਕੱਢੀਆਂ।
ਮੇਰਾ ਖਿਆਲ ਹੱਕ ਹੀ ਸੀਗਾ। ਮੈਂ ਵੀ ਇਹੀ ਕਹਿਣ ਲੱਗਿਆ ਸੀ, ਮੇਰੇ ਪੰਜਾਬੀ ਭਰਾ ਨੇ ਸਾਰੇ, ਆਪਾਂ ਇੱਕ ਹੈ, ਮੈਂ ਇੱਕ ਸਮਝਦਾ ਤੁਹਾਨੂੰ, ਕੋਈ ਗੱਲ ਨਹੀਂ। ਮੈਂ ਰਿਐਕਟ ਤਾਂ ਹੀ ਨਹੀਂ ਕੀਤਾ ਕਿ ਚਲੋ ਭਰਾ ਨੇ, ਛੋਟੇ ਨੇ, ਵੱਡੇ ਨੇ, ਗਿਲਾ ਆਪਦਿਆਂ ਤੇ ਹੀ ਹੁੰਦਾ। ਕੋਈ ਗੱਲ ਨਹੀਂ ਵੀਰਿਓ, ਮੁੱਲ ਮੋੜੂੰਗਾ ਪਿਆਰ ਨਾਲ, ਤੁਹਾਡੀਆਂ ਗਾਲਾਂ ਦਾ ਸਤਿਕਾਰ ਕਰੂੰਗਾ ਤੁਹਾਡਾ ਸਭ ਦਾ। ਤੇ ਇਸ ਦਿਨ ਦਾ ਮੈਨੂੰ ਇੰਤਜ਼ਾਰ ਜ਼ਰੂਰ ਸੀ ਕਿ ਕੋਈ ਮੇਰੇ ਪਿੱਠ ਤੇ ਥਾਪੜਾ ਦੇਣ ਵਾਲਾ ਤਾਂ BJP ਦਾ ਵੱਡਾ ਲੀਡਰ ਹੋਵੇ, ਜਿਹਦਾ ਮੇਰਾ ਕੀਤਾ ਹੋਇਆ ਕੰਮ ਅੱਖੀਂ ਚੜ੍ਹੇ ਜਿਨ੍ਹਾਂ ਦੇ। ਤੇ ਮੈਂ ਤਾਂ ਸਮੁੱਚੀ ਲੀਡਰਸ਼ਿਪ ਦਾ ਸ਼ੁਕਰਗੁਜ਼ਾਰ ਹਾਂ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਵਿਜੇ ਰੂਪਾਨੀ ਸਾਹਿਬ, JP Nadda ਸਾਹਿਬ, ਸ਼੍ਰੀ ਨਵਾਸਲੂ ਜੀ ਔਰ ਸੁਨੀਲ ਜਾਖੜ ਵੀਰ ਜੀ ਹੋਣੀ, ਖੰਨਾ ਸਾਹਿਬ, ਅਰਵਿੰਦ ਖੰਨਾ ਜੀ, ਸਾਰਿਆਂ ਦਾ, ਸਮੁੱਚੀ ਲੀਡਰਸ਼ਿਪ ਦਾ, ਕਿ ਉਹਨਾਂ ਨੇ ਮੇਰੇ 'ਚ ਇੱਕ ਗੁਣ ਇਹ ਦੇਖਿਆ ਕਿ ਹਾਂ, ਇਹ ਕੁਝ ਕਰ ਸਕਦਾ। ਮੈਂ ਉਸ ਗੁਣ ਨੂੰ, ਜਿਨ੍ਹਾਂ ਨੇ ਮੇਰੇ ਗੁਣ ਨੂੰ ਪਛਾਣਿਆ, ਉਹਨਾਂ ਦਾ ਧੰਨਵਾਦ ਕਰਦਿਆਂ ਹੋਇਆਂ ਮੈਂ ਇਹ ਜ਼ਰੂਰ ਕਹੂੰਗਾ ਪੰਜਾਬੀਆਂ ਨੂੰ ਕਿ ਆਪਾਂ ਮਿਲਦੇ ਹਾਂ, ਬਹਿੰਦੇ ਹਾਂ, ਆਪਾਂ ਪੰਜਾਬ ਦੀ ਇੱਕ ਨਵੀਂ ਨੁਹਾਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਕੋਲੇ ਪੰਜ ਚੀਜ਼ਾਂ ਸੀ, ਸਾਡੇ ਕੋਲੇ ਮਿੱਟੀ ਸੀ, ਸਾਡੇ ਕੋਲੇ ਪਾਣੀ ਸੀ, ਸਾਡੇ ਕੋਲੇ ਰਿਸ਼ਤੇ ਸੀ, ਸਾਡੇ ਕੋਲੇ ਸਿਹਤ ਸੀ, ਸਾਡੇ ਕੋਲੇ ਦਲੇਰੀ ਸੀ, ਖੜ੍ਹ ਸੀ। ਜਿੱਥੇ ਕਹਿਤਾ ਖੜ੍ਹ ਗਏ, ਜਿੱਥੇ ਨਹੀਂ ਕਹਿਤਾ ਨਹੀਂ ਖੜ੍ਹਨਾ। ਪੰਜੇ ਚੀਜ਼ਾਂ ਹੈ ਨਹੀਂ। ਦੱਸੋ ਕਿੱਥੇ ਦਰਖਤ ਹੈ? ਦਰਖਤ ਹੈ ਨਹੀਂ। ਸਾਡੇ ਕੋਲੇ ਮੀਂਹ ਹੈ ਨਹੀਂ, ਮੀਂਹ ਹੈ ਨਹੀਂ। ਇਹ ਪੰਜਾਬ ਉਹ ਧਰਤੀ ਹੈ ਜਿੱਥੇ ਪੰਜੇ ਸੀਜ਼ਨ ਸੀ, ਪੰਜੇ ਸੀਜ਼ਨ ਸੀ, ਠੰਡ, ਗਰਮੀ, ਪੱਤਝੜ, ਬਰਸਾਤ ਤੇ ਬਹਾਰ। ਪਰ ਹੁਣ ਪਤਾ ਹੀ ਨਹੀਂ ਲੱਗਦਾ ਠੰਡ ਕਦੋਂ ਆ, ਗਰਮੀ ਕਦੋਂ ਆ, ਕਿੰਨੀ ਗਰਮੀ ਹੈ, ਕਿੰਨੀ ਠੰਡ ਹੈ। ਤੇ ਸਾਡੇ ਕੋਲ ਉਹ ਚੀਜ਼ਾਂ ਹੀ ਨਹੀਂ ਰਹੀਆਂ। ਆਪਾਂ ਲਿਆਓ, ਆਪਾਂ ਰਿਸ਼ਤੇ ਤਾਂ ਬਣਾਈਏ, ਮਿੱਠੇ ਰਿਸ਼ਤੇ ਤਾਂ ਬਣਾਈਏ, ਪਾਣੀ ਤਾਂ ਬਚਾਉਣ ਦੀ ਕੋਸ਼ਿਸ਼ ਕਰੀਏ। ਚਲੋ ਕੋਈ ਹੋਰ ਗੱਲ ਕਰਦੇ ਹਾਂ, ਆਪਾਂ ਕਿਤੇ ਨਾ ਕਿਤੇ ਮਿੱਟੀ ਨੂੰ ਹੀ ਬਚਾ ਲਈਏ। ਕੀ ਫਾਇਦਾ ਇੱਕ ਦੂਸਰੇ ਨੂੰ ਗਾਲਾਂ ਕੱਢ ਕੇ? ਕੁਛ ਨਹੀਂ। ਦਰਖਤ ਹੀ ਲਾ ਲਈਏ। ਕਦੇ ਸੋਚਿਆ ਕਿ ਸਰਕਾਰ ਸਾਨੂੰ ਕਿੰਨੇ ਸਾਲਾਂ ਤੋਂ, ਕਿਸਾਨਾਂ ਨੂੰ ਮੈਂ ਇਹ ਗੱਲ ਜ਼ਰੂਰ ਕਹੂੰਗਾ, ਕਦੇ ਸੋਚਿਆ ਕਿ ਸਰਕਾਰ ਕੋਈ ਵੀ ਹੋਵੇ, ਸਾਨੂੰ ਫ੍ਰੀ ਬਿਜਲੀ ਮਿਲ ਰਹੀ ਹੈ ਮੋਟਰਾਂ ਵਾਸਤੇ ਤੇ ਅਸੀਂ ਮੋਟਰਾਂ ਦਾ ਤੌੜ ਵੀ ਵਾਹ ਲਿਆ। ਕਦੇ ਇਹ ਸੋਚਿਆ ਵੀ ਜੇ 10 ਦਰਖਤ ਲਾ ਦਈਏ ਇੱਕ ਮੋਟਰ ਤੇ, ਚਲੋ 5 ਲਾ ਦਈਏ, ਚਲੋ 3 ਹੀ ਲਾ ਦਈਏ, ਉਹ ਲਾ ਦਈਏ ਜਿਹੜੇ ਫਲਦਾਰ ਹੋਣ ਤੇ ਪੰਜਾਬ ਦੇ ਹੋਣ। ਮੰਨ ਲਓ ਜਾਮਣ, ਕਿੰਨੀਆਂ ਮੋਟਰਾਂ ਨੇ ਪਿੰਡਾਂ 'ਚ, ਜੇ ਇੱਕ ਪਿੰਡ ਸਿਰਫ ਜਾਮਣ ਲਾ ਦੇਵੇ, ਨਾਲੇ ਬਾਗਬਾਨੀ ਹੋ ਗਈ, ਨਾਲੇ ਸਭ ਨੂੰ ਫਰੂਟ ਮਿਲ ਗਿਆ, ਨਾਲੇ ਛਾਂ ਹੋ ਗਈ, ਨਾਲੇ ਆਕਸੀਜਨ ਹੋ ਗਈ ਤੇ ਨਾਲੇ ਮੋਟਰ ਸੋਹਣੀ, ਨਾਲੇ ਮੇਰੇ ਪੰਜਾਬ ਦੀ ਨੁਹਾਰ ਬਦਲ ਗਈ। ਇਹੋ ਜਿਹੇ ਕੰਮ ਕਰੂੰਗਾ ਮੈਂ, ਸਿਆਸਤ ਨਹੀਂ ਕਰਨੀ।
ਹੌਬੀ ਸਾਹਿਬ, ਕਿਵੇਂ ਦੇਖਦੇ ਹੋ BJP ਦੀ ਨੀਤੀਆਂ ਨੂੰ? ਲੋਕ ਥੋੜ੍ਹਾ ਜਿਹਾ ਘੱਟ ਪਿੰਡਾਂ ਦੇ ਮੰਨ ਰਹੇ ਨੇ, ਤੁਸੀਂ ਲੈ ਕੇ ਜਾਓਗੇ ਨੀਤੀਆਂ ਲੋਕਾਂ ਨੂੰ ਕਿਵੇਂ ਹਾਂ ਪੱਕੀ ਹੰਗਾਰਾ?
ਪੰਜਾਬ ਦੇ ਸਰਕਾਰਾਂ ਨੇ ਸੈਂਟਰ ਦੀਆਂ ਨੀਤੀਆਂ ਹਲੇ ਤੱਕ ਦੱਸੀਆਂ ਹੀ ਨਹੀਂ, ਪਹੁੰਚਣ ਹੀ ਨਹੀਂ ਦਿੱਤੀਆਂ। ਜਿਹੜੀ ਕੰਮ ਦੀ ਸੀ ਉਹ ਅਸੀਂ ਕਰ ਰਹੇ ਹਾਂ, ਜਿਹੜੀ ਸਿੱਧਾ ਪਤਾ ਸੀ ਕਿ ਸੈਂਟਰ ਗੌਰਮੈਂਟ ਦੀ ਹੀ ਹੈ, ਉਹ ਦੱਸਿਆ ਹੀ ਨਹੀਂ। ਉਹਨਾਂ ਚੋਂ ਲੇਟੈਸਟ ਆਯੁਸ਼ਮਾਨ ਕਾਰਡ ਪਤਾ ਹੀ ਨਹੀਂ ਲੋਕਾਂ ਨੂੰ ਕਿ ਸੈਂਟਰ ਗੌਰਮੈਂਟ ਦਾ। ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਹਾ ਮੈਂ ਸੜਕ ਬਣਾਤੀ, ਚਾਹੇ ਬੰਬ ਸਿੱਟ ਦੇਵੇ, ਸੈਂਟਰ ਗੌਰਮੈਂਟ ਦੀ ਹੈ ਸਰ। ਆਟਾ ਦਾਲ ਸਕੀਮ, ਬਾਦਲ ਸਾਹਿਬ ਦੀ ਫੋਟੋ, ਹੁਣ ਸਾਡੇ ਵਾਲੇ ਭਗਵੰਤ ਸਿੰਘ ਦੀ ਫੋਟੋ, ਆਟਾ ਦਾਲ ਸਕੀਮ ਸੈਂਟਰ ਗੌਰਮੈਂਟ ਦੀ ਹੈ ਸਰ। ਮਨਰੇਗਾ ਸੈਂਟਰ ਗੌਰਮੈਂਟ ਦੀ ਹੈ ਸਰ। ਤੁਹਾਨੂੰ ਕੀ ਕੁਝ ਦਿੱਤਾ ਸੈਂਟਰ ਗੌਰਮੈਂਟ ਨੇ, ਤੁਹਾਨੂੰ ਪਤਾ ਹੀ ਨਹੀਂ ਸਰ। ਤੁਸੀਂ ਤਾਂ ਸਿਰਫ ਇੱਕ ਕਿਸਾਨੀ ਬਿੱਲ ਕਿਸਾਨੀ ਬਿੱਲ ਸਾਰੇ ਜਿਹੜੇ ਮੌਕੇ ਦੇ ਮੰਤਰੀ ਸਹਿਬਾਨ ਸੀ ਉਹਨਾਂ ਦੀ, ਪੰਜਾਬ ਦੇ, ਉਹਨਾਂ ਦੀ ਸਹਿਮਤੀ ਸੀ ਉਹਦੇ ਤੇ, ਤਾਂ ਉਹ ਆਏ ਸੀ। ਕਾਨੂੰਨਾਂ ਦੇ ਖਿਲਾਫ ਮੈਂ ਬਹੁਤ ਬੋਲਿਆ, ਜਾ ਜਾ ਕੇ ਦਿੱਲੀ ਵੀ ਬੋਲਿਆ, ਤੁਹਾਡੇ ਨਾਲ ਵੀ ਖੜ੍ਹੇ ਹਾਂ। ਠੀਕ ਹੈ, ਮੈਂ ਪੰਜਾਬ ਦੇ ਨਾਲ ਹਾਂ। ਅਸੀਂ ਆਪਦੇ ਆਪ ਨੂੰ ਜੇਤੂ ਸਮਝਦੇ ਹਾਂ। ਵੱਡਾ ਫੈਸਲਾ ਸੀ। ਆਪਾਂ ਪੰਜਾਬ ਵਾਸਤੇ ਕੀ ਕਰ ਰਹੇ ਹਾਂ? ਆਪਾਂ ਪੰਜਾਬ ਵਾਸਤੇ ਕੀ ਕਰਨਾ ਹੈ?
ਬਾਈ ਜੀ, ਮੈਂ ਸੁਣਿਆ ਬਾਈ ਦੀਪ ਨਾਲ ਵੀ ਤੁਹਾਡੇ ਰਿਸ਼ਤਿਆਂ 'ਚ ਖਟਾਸ ਆਈ, ਕਿਉਂਕਿ ਨੇੜੇ ਦੇ ਮਿੱਤਰ ਸੀ ਤੁਹਾਡੇ ਬਾਈ ਦੀਪ।
ਨਹੀਂ, ਮੇਰੀ ਦੀਪ ਸਿੱਧੂ ਦੇ ਰਿਸ਼ਤਿਆਂ 'ਚ ਕੋਈ ਖਟਾਸ ਨਹੀਂ ਸੀ ਆਈ, ਨੋ, ਨੈਵਰ। ਅਚਾਨਕ ਮੇਰਾ ਪਿੰਡ ਅਮਰਗੜ੍ਹ ਕਨਸਟੀਚੁਐਂਸੀ 'ਚ ਫਾਲ ਕਰਦਾ, ਮੈਂ ਸੀ ਨਹੀਂ ਉੱਥੇ, ਤੇ ਮੇਰੀ ਗੱਲ ਵੀ ਹੋਈ ਦੀਪ ਨਾਲ ਪਹਿਲਾਂ। ਅਸੀਂ ਫਿਲਮ ਕਰ ਰਹੇ ਸੀ ਜੋਰਾ ਰਿਟਰਨ, ਉਹਦੇ ਵਾਸਤੇ ਕੁਝ ਦਿਨ ਪਹਿਲਾਂ, ਪਰ ਅਚਾਨਕ ਮਾਨ ਸਾਹਿਬ ਉੱਥੋਂ ਖੜ੍ਹੇ ਹੋ ਗਏ। ਉਹ ਮਾਨ ਸਾਹਿਬ ਦੀ ਸਪੋਰਟ ਤੇ ਆਉਂਦਾ, ਮੈਨੂੰ ਪਤਾ ਨਹੀਂ ਉਹ ਅਮਰਗੜ੍ਹ ਆਉਂਦਾ ਪਿੰਡਾਂ 'ਚ ਸਾਡੇ। ਉੱਥੇ ਇੱਕ ਪੱਤਰਕਾਰ ਸਾਹਿਬ ਨੇ ਪੁੱਛ ਲਿਆ ਵੀ ਫਿਰ ਹੌਬੀ ਨੂੰ ਕੱਢਤਾ, ਕੱਢਤਾ, ਮਾਰਤਾ ਹੌਬੀ ਨੂੰ, ਹੌਬੀ ਨੂੰ ਮਾਰਤਾ। ਹੱਸ ਕੇ ਦੀਪ ਨਿਕਲ ਜਾਂਦਾ। ਪਰ ਗੱਲ ਹੁੰਦੀ ਆ ਬਾਅਦ ਚੋਂ, ਮੈਨੂੰ ਹੁਣ ਪਤਾ ਲੱਗਦਾ, ਉਹਦੀ ਡੈਥ ਤੋਂ ਬਾਅਦ ਪਤਾ ਲੱਗਦਾ ਕਿ ਇਹ ਗੱਲ ਦੀਪ ਨੇ ਕਹੀ ਜ਼ਰੂਰ ਸੀ ਆਪਦੀ ਜ਼ਬਾਨ ਤੋਂ, ਪਰ ਕਹਾਈ ਅਮਰਦੀਪ ਗਿੱਲ ਬਾਈ ਹੁਣ ਨੇ ਸੀਗੀ। ਅਮਰਦੀਪ ਗਿੱਲ ਬਾਈ ਨਾਲ ਮੈਂ ਫਿਲਮ ਕੀਤੀ, ਉਹਨਾਂ ਨੇ ਕਿਹਾ ਕਿ ਹਾਂ ਮੈਂ ਕਹਾਈ ਸੀ, ਮੇਰੇ ਨਹੀਂ ਵਿਚਾਰ ਮਿਲਦੇ BJP ਨਾਲ, ਮੈਂ ਕਹਾਇਆ ਸੀ। ਪਰ ਦੀਪ ਸਿੱਧੂ ਨੇ ਇਹ ਕਿਹਾ ਸੀ ਕਿ ਕੋਈ ਗੱਲ ਨਹੀਂ, ਬਾਈ ਦੀ ਮਜਬੂਰੀ ਵੀ ਹੋ ਸਕਦੀ ਹੈ, ਬਾਈ ਦੀ ਪਸੰਦ ਵੀ ਹੋ ਸਕਦੀ ਹੈ, ਇਲੈਕਸ਼ਨ ਨਿਕਲ ਜਾਣ ਦੋ, ਬਾਅਦ ਚੋਂ ਗੱਲ ਕਰਦੇ ਆ। ਸਮਾਂ ਹੀ ਨਹੀਂ ਮਿਲਿਆ ਗੱਲ ਕਰਨ ਦਾ, ਕੋਈ ਖਟਾਸ ਨਹੀਂ ਸੀ। ਪਰ ਮੈਨੂੰ ਅਫਸੋਸ ਹੈ ਕਿ ਮੈਂ ਉਹਦਾ ਆਖਰੀ ਵਾਰ ਚਿਹਰਾ ਵੀ ਨਹੀਂ ਦੇਖ ਸਕਿਆ, ਕਿਉਂਕਿ ਲੋਕਾਂ ਨੂੰ ਐਂ ਲੱਗਿਆ ਕਿ ਨਹੀਂ ਯਾਰ ਇਹ ਹੌਬੀ ਨਹੀਂ ਆਉਣਾ ਚਾਹੀਦਾ, ਪਤਾ ਨਹੀਂ ਕਿਉਂ। ਚਲੋ ਤੁਸੀਂ ਵੱਡੇ ਹੋ, ਜੋ ਜਨਤਾ ਜਨਾਰਦਨ ਨੇ ਹੁਕਮ ਦੇਤਾ।
ਕਿੰਨਾ ਕੁ ਦੁੱਖ ਮਨ 'ਚ ਉਹ ਚੀਜ਼ ਦਾ ਤੁਹਾਡੇ?
ਬਾਈ ਜੀ ਬਹੁਤ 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 ਦੁੱਖ ਹੈ ਇਹ। ਮਤਲਬ ਜੇ ਮੇਰੀ ਤੁਸੀਂ ਰੂਹ ਤੋਂ ਪੁੱਛੋ ਤਾਂ ਮੇਰੇ ਸਕੇ ਭਰਾ ਦੀ ਡੈਥ ਹੋਈ ਸੀ 35-40 ਸਾਲ ਪਹਿਲਾਂ। ਉਹ ਸਾਰੇ ਜ਼ਖਮ ਹਰੇ ਹੋ ਗਏ ਦੀਪ ਸਿੱਧੂ ਦੇ ਮਰਨ ਤੇ, ਸਾਰੇ ਹੀ ਜ਼ਖਮ। ਵਿੱਚ ਦੀ ਬਹੁਤ ਮੌਤਾਂ ਹੋਈਆਂ ਹੋਣਗੀਆਂ। ਮੈਨੂੰ ਲੱਗਦਾ ਸੀ ਕਿ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਮੇਰੀ ਮਾਂ ਦੀ ਡੈਥ ਹੈ, ਮਾਂ ਦਾ ਵਿਛੜ ਜਾਣਾ ਹੈ, ਪਰ ਦੀਪ ਦਾ ਵਿਛੜ ਜਾਣਾ ਬਹੁਤ ਵੱਡਾ ਮੇਰੇ ਲਈ, ਬਹੁਤ ਵੱਡਾ। ਪਰ ਹੁਣ ਮੈਂ ਕੀ ਗੋਗੇ ਗਾਵਾਂ ਆਪਦੇ ਰਿਸ਼ਤਿਆਂ ਦੇ। ਮੇਰੇ ਘਰ ਦੇ ਵਿੱਚ 30-40 ਵਾਰੀ ਆਇਆ, ਕਹਿੰਦਾ ਹੁੰਦਾ ਸੀ ਮੈਨੂੰ, ਵੀਰੇ ਵੀਰ ਜੀ ਤੁਹਾਡੀ ਭੁੱਖ ਲੱਗੀ ਸੀ ਤਾਂ ਆਇਆ, ਗੱਲਾਂ ਕਰਨੀਆਂ ਨੇ, ਗੱਲਾਂ ਕਰਦਾ ਸੀ। ਬਹੁਤ ਬਹੁਤ ਕੁਝ ਸਾਂਝਾ, ਚਲੋ ਕਿਤੇ ਫਿਰ ਗੱਲਾਂ ਕਰਾਂਗੇ।
ਬਾਈ ਜੀ, ਹੁਣ ਰਾਜਨੀਤੀ ਦੀ ਆਪਾਂ ਗੱਲ ਕਰ ਲੈਂਦੇ ਹਾਂ। ਪੰਜਾਬ ਸਰਕਾਰ ਨੂੰ ਤੁਸੀਂ 10 ਦੇ ਵਿੱਚੋਂ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ? ਕਿਉਂਕਿ 1.5 ਸਾਲ ਦਾ, 1.75 ਸਾਲ ਦਾ ਕਾਰਜਕਾਲ ਪੂਰਾ।
ਜ਼ੀਰੋ, ਜ਼ੀਰੋ। ਦੇਖੋ, 1.5 ਸਾਲ ਭਗਵੰਤ ਮਾਨ ਮੈਨੂੰ ਆਖਰੀ ਵਾਰ ਮਿਲੇ ਸੀਗੇ ਜਦੋਂ ਜਿਸ ਦਿਨ ਸਰਦੂਲ ਸਿਕੰਦਰ ਸਾਹਿਬ ਦੀ ਡੈਥ ਹੋਈ ਹੈ।
ਅਸੀਂ ਇਕੱਠੇ ਬੈਠੇ ਰਹੇ ਹਾਂ ਦੋਵੇਂ ਭਰਾ। ਮੈਂ ਉਹਦੀ ਬਹੁਤ ਇੱਜ਼ਤ ਕਰਦਾ, ਬਤੌਰ ਕਲਾਕਾਰ, ਬਤੌਰ ਪੰਜਾਬੀ, ਬਤੌਰ ਨੌਲੇਜ, ਬਤੌਰ ਗੱਲਾਂ, ਬਤੌਰ ਉਹਦੀ ਫਰਾਖ ਦਿਲੀ। ਤੇ ਮੈਨੂੰ ਸੀ ਕਿ ਪੰਜਾਬ ਵਾਸਤੇ ਬਹੁਤ ਕੁਝ ਕਰੂਗਾ, ਬਹੁਤ ਕੁਝ ਕਰੂਗਾ, ਪਰ ਮੇਰੀ ਨਜ਼ਰ 'ਚ ਪੰਜਾਬ ਪਿਛਲੇ 1.5 ਸਾਲ 'ਚ ਅੱਗੇ ਤੱਕ ਹੀ ਵਧਣਾ, 10-12 ਸਾਲ ਪਿੱਛੇ ਹੋ ਗਿਆ। ਭਾਰਤ ਦੇ ਬਾਕੀ ਸੂਬਿਆਂ ਤੋਂ ਅਸੀਂ 10-12 ਸਾਲ ਪਿੱਛੇ ਨਿਕਲ ਗਏ। ਨਹੀਂ, ਕੁਝ ਨਹੀਂ ਹੋਇਆ, ਮਾੜੀ ਹੈ, ਜ਼ੀਰੋ ਨੰਬਰ, ਜ਼ੀਰੋ।
ਬਾਈ ਜੀ, ਪਹਿਲਾਂ ਤੰਦ ਕੱਸਦੇ ਹੁੰਦੇ ਤੇ ਵੀ ਆਪਣਾ ਸੁਖਬੀਰ ਸਿੰਘ ਬਾਦਲ ਪੋਲਟਰੀ ਫਾਰਮ ਖੋਲ੍ਹ ਲਏ, ਕੈਪਟਨ ਪੋਲਟਰੀ, ਹੁਣ ਉਦੋਂ ਵੀ ਵੱਧ ਵਧਾਤੀ ਸਿਕਿਉਰਿਟੀ।
ਪੋਲਟਰੀ ਫਾਰਮ ਤਾਂ ਫੇਰ ਵਧੀਆ, ਮੁਰਗੀ ਖਾਨਾ ਕਹਿੰਦਾ ਹੁੰਦਾ ਸੀ। ਹੁਣ ਸਿਕਿਉਰਿਟੀ ਪਤੰਦਰ ਆਪ ਵੀ 10-12 ਵੱਧ ਲਈ ਫਿਰਦਾ ਤੇ ਪੱਤਰਕਾਰਾਂ ਨਾਲ ਗੱਲ ਵੀ ਨਹੀਂ ਕਰਦਾ, ਤੇ ਜੇ ਕੋਈ ਪੱਤਰਕਾਰ ਉਹਦੇ ਪ੍ਰੋਗਰਾਮ ਤੇ ਨਹੀਂ ਪਹੁੰਚਦਾ ਉਹਦੇ ਨਾਲ ਰੁੱਸ ਜਾਂਦਾ, ਗੱਲ ਕਰਦਾ ਨਹੀਂ। ਤੇ ਸਿਕਿਉਰਿਟੀ ਆਪਦੇ ਚਹੇਤਿਆਂ ਨੂੰ ਸਭ ਨੂੰ ਦਿੱਤੀ ਹੋਈ ਹੈ। ਠੀਕ ਹੈ, ਕੇਜਰੀਵਾਲ ਸਾਹਿਬ ਦਾ ਬਣਦਾ ਹੋਊਗਾ ਹੱਕ, ਸਿਕਿਉਰਿਟੀ ਲੈ ਲੈਣ, ਦਿੱਲੀ ਦੇ ਮੁੱਖ ਮੰਤਰੀ ਨੇ, ਪੰਜਾਬ ਤੋਂ ਕਿਉਂ? ਚਲੋ ਦਿੱਤੀ ਹੋਊਗੀ, ਰਾਘਵ ਚੱਢਾ ਸਾਹਿਬ ਨੂੰ ਇੰਨੀ ਕਿਉਂ? ਠੀਕ ਹੈ, ਪਰਨੀਤੀ ਚੋਪੜਾ ਦੇ ਨਾਲ ਬਥੇਰੇ ਪੰਜਾਬ ਪੁਲਿਸ ਦੇ ਗੱਭਰੂ ਫਿਰਦੇ ਨੇ, ਕਿਉਂ? ਸੋ ਚਲੋ ਇਹ ਤਾਂ ਇੱਕ ਪੁਆਇੰਟ ਹੈ, ਪਰ ਅੱਜ ਫੈਸਲਾ ਲੈ ਲਿਆ, ਕੱਲ੍ਹ ਨੂੰ ਮੁੱਕਰ ਗਿਆ, ਪਰਸੋਂ ਨੂੰ ਫੇਰ ਇੱਕ ਹੋਰ ਨਵਾਂ ਫੈਸਲਾ ਲੈ ਲਿਆ, ਚੌਥੇ ਨੂੰ ਮੁੱਕਰ ਗਿਆ, ਪੰਜਵੇਂ ਨੂੰ ਫੇਰ ਇੱਕ ਫੈਸਲਾ ਲੈ ਲਿਆ। ਸਿਰਫ ਗੱਲਾਂ ਚੁਟਕਲੇ ਵੀ ਚੱਕ ਦੂੰ, ਅੰਦਰ ਸਿੱਟ ਦੂੰ, ਮਾਂਜ ਦੂੰ, ਪਰਚੇ ਕਰਕੇ ਐਂ ਕਰ ਦੂੰ, ਕੀ ਫਾਇਦਾ ਹੈ? ਉਹ ਭਰਾਵਾ ਪੰਜਾਬੀ ਨੇ ਜਿਹੜੇ ਉਹ ਥੋਤੋਂ ਇੰਡਸਟਰੀ ਭਾਲਦੇ ਨੇ, ਸੇਧ ਭਾਲਦੇ ਨੇ, ਸਿਹਤ ਭਾਲਦੇ ਨੇ, ਪੜ੍ਹਾਈ ਭਾਲਦੇ ਨੇ, ਬੱਚੇ ਥੋਤੋਂ ਇਨਫਰਾਸਟਰਕਚਰ ਭਾਲਦੇ ਨੇ। ਯਾਰ ਨਾ ਐ ਨਾ ਕਰ ਮੇਰਾ ਬਾਈ ਬਣ ਕੇ, 1.5 ਸਾਲ ਹੀ ਨਿਕਲਿਆ, ਮੈਂ ਹਲੇ ਵੀ ਤੈਨੂੰ ਇਹ ਕਹਿਣਾ ਕਿ ਬਹੁਤ ਸਮਾਂ ਪਿਆ ਤੇਰੇ ਕੋਲੇ, 3.5 ਸਾਲ ਪਏ ਨੇ, ਬਾਈ ਬਣ ਕੇ ਬਹੁਤ ਕੰਮ ਕਰਨ ਵਾਲਾ ਬਾਕੀ ਆ ਪੰਜਾਬ ਦਾ। ਛੱਡ ਈਗੋ ਨੂੰ, ਛੱਡ ਇਹ ਲੜਾਈਆਂ ਨੂੰ, ਉਹਨੂੰ ਚੱਕ ਲਿਆ, ਉਹਨੂੰ ਮਾਰ ਲਿਆ, ਇਹਨੂੰ ਦੱਬ ਲਿਆ, ਇਹਨੂੰ ਅਨਾਉਂਸਮੈਂਟ ਕਰਤੀ। ਨਾ ਮੇਰਾ ਬਾਈ, ਕੁਛ ਸੋਲਿਡ ਕਰ, ਕੋਈ ਪਾਲਿਸੀਜ਼ ਬਣਾ ਜਿਹਦੇ ਨਾਲ ਇੰਡਸਟਰੀ ਆਵੇ, ਕੋਈ ਪਾਲਿਸੀਜ਼ ਬਣਾ ਜਿਹਦੇ ਨਾਲ ਸ਼ਰਾਬ ਤੋਂ ਪੈਸਾ ਜ਼ਿਆਦਾ ਆਵੇ, ਰੇਤੇ ਤੋਂ ਪੈਸਾ ਜ਼ਿਆਦਾ ਆਵੇ, ਕੁਛ ਰੋਜ਼ਗਾਰ ਨਿਕਲੇ ਸਾਨੂੰ, ਕੋਈ ਜੌਬਸ ਮਿਲਣ। ਥਾਣੇ ਖਾਲੀ ਨੇ। ਮੈਨੂੰ ਪਿੱਛੇ ਪਤਾ ਲੱਗਿਆ ਵੀ ਹਰ ਮਹੀਨੇ ਇੱਕ ਜ਼ਿਲ੍ਹੇ ਚੋਂ ਤਕਰੀਬਨ 90 ਤੋਂ 100 ਬੰਦਾ ਜਿਹੜਾ ਹੈਗਾ ਉਹ ਰਿਟਾਇਰ ਹੁੰਦਾ ਪੁਲਿਸ ਦਾ, ਪੰਜਾਬ ਪੁਲਿਸ ਦਾ। ਤੇ 4 ਸਾਲਾਂ ਨੂੰ ਹਾਲ ਕੀ ਹੋ ਜਾਣਾ? ਕਿੰਨੇ ਜ਼ਿਲ੍ਹੇ ਨੇ ਸਾਡੇ, ਕਿੰਨੇ ਰਿਟਾਇਰਮੈਂਟ ਹੋ ਰਹੀ ਹੈ ਇੱਕ ਮਹੀਨੇ ਦੀ। ਸੋ ਭਰਤੀ ਹੈ ਨਹੀਂ ਬਿਲਕੁਲ ਹੀ, ਥਾਣੇ ਖਾਲੀ ਨੇ।
ਐਪਲੀਕੇਸ਼ਨਸ ਪੁਲਿਸ ਕਹਿੰਦੇ ਸੁਣਦੀ ਨਹੀਂ, ਪੁਲਿਸ ਕੋਲੇ ਹੈ ਹੀ ਨਹੀਂ, ਇਨਫਰਾਸਟ੍ਰਕਚਰ ਹੀ ਨਹੀਂ ਪੁਲਿਸ ਕੋਲੇ, ਨਫਰੀ ਹੈ ਨਹੀਂ। ਇੱਕ ਵੱਡਾ ਥਾਣਾ ਵੀਰ ਜੀ ਅੱਜ 7 ਤੋਂ 8 ਪੁਲਿਸ ਮੁਲਾਜ਼ਮ ਚਲਾ ਰਹੇ ਨੇ, ਉਹਨਾਂ 'ਚ SHO ਵੀ ਹੈ ਇੱਕ, ਉਹਨੂੰ ਡਰਾਈਵਰ ਚਾਹੀਦਾ ਦੋ, ਤੀਸਰਾ ਇੱਕ ਮੁਨਸ਼ੀ ਰਾਤ ਦਾ, ਇੱਕ ਦਿਨ ਦਾ, ਜਿਹੜੇ ਥਾਣਾ ਨਹੀਂ ਛੱਡ ਸਕਦੇ, ਚਾਰ, ਪੰਜਵਾਂ ਦਰਬਾਨ ਜਿਹੜਾ ਬਾਹਰ ਦਰਵਾਜ਼ੇ 'ਤੇ ਖੜ੍ਹਾ ਹੀ ਰਹਿਣਾ, ਡਿਊਟੀ ਆ ਉਹਦੀ, ਛੇਵਾਂ ਰਾਤ ਦਾ, ਤੇ ਬਸ ਰਹਿ ਕਿਹੜੇ ਗਏ ਫਿਰ? ਕੁਛ ਵੀ ਨਹੀਂ। 7 ਬੰਦੇ ਨੇ ਥਾਣਾ ਚੱਲ ਰਿਹਾ, 10 ਬੰਦੇ ਨੇ ਥਾਣਾ ਚੱਲ ਰਿਹਾ, 5 ਬੰਦੇ ਨੇ ਚੌਂਕੀ ਚੱਲ ਰਹੀ ਹੈ, ਕਿਵੇਂ ਚੱਲੂਗੀ? ਤੁਸੀਂ ਯਾਰ ਜੌਬਸ ਕ੍ਰੀਏਟ ਕਰੋ, ਹਰ ਮਹਿਕਮੇ ਦਾ ਇਹੀ ਹਾਲ ਹੈ, ਰੋਜ਼ਗਾਰ ਚਾਹੀਦਾ ਸਾਨੂੰ। ਸਾਡੇ ਨੌਜਵਾਨ ਕੁੜੀਆਂ ਮੁੰਡੇ, ਹਾਲਾਂਕਿ ਕੈਨੇਡਾ ਦਾ ਬਹੁਤ ਬੁਰਾ ਹਾਲ ਆ ਕੰਪੈਰੀਟਿਵਲੀ, ਪਰ ਫੇਰ ਵੀ ਸਾਡੇ ਬੱਚੇ ਉੱਧਰ ਨੂੰ ਭੱਜੇ ਹੀ ਜਾਂਦੇ ਨੇ, ਭੱਜੇ ਹੀ ਜਾਂਦੇ ਨੇ, ਪਰਿਵਾਰਾਂ ਦੇ ਪਰਿਵਾਰ ਜਾ ਰਹੇ ਨੇ ਯਾਰ।
ਬਾਈ ਜੀ, ਉਹ ਤਾਂ ਕਹਿੰਦੇ ਗੁਰਲਾਲ ਘਨੌਰ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਅੰਗਰੇਜ਼ ਉਰੇ ਆ ਗਏ ਸਾਡੇ।
ਇੱਕ ਬੋਲਟ ਹੈ ਸਾਡਾ, ਉਸੇਨ ਬੋਲਟ, ਤੇ ਅਫਰੀਕਨ ਮੂਲ ਦਾ ਸਭ ਤੋਂ ਤੇਜ਼ ਦੌੜਾਕ। ਇਹ ਔਨ ਰਿਕਾਰਡ ਬਿਆਨ ਹੈ ਭਗਵੰਤ ਮਾਨ ਸਾਹਿਬ ਦਾ ਕਿ ਜੀ ਬੋਲਟ ਜੰਗਲਾਂ 'ਚ ਭੱਜਦਾ ਹੁੰਦਾ ਸੀ, ਉਹਨੂੰ ਫਿਰ ਜੰਗਲਾਂ 'ਚ ਚੀਤੇ ਮਿਲ ਜਾਂਦੇ ਸੀ, ਉਹ ਚੀਤਿਆਂ ਤੋਂ ਵੀ ਤੇਜ਼ ਭੱਜਣ ਲੱਗ ਗਿਆ, ਇਸ ਕਰਕੇ ਉਹ ਇੰਨਾ ਤੇਜ਼ ਭੱਜਦਾ। ਉਹ ਰਾਇਲ ਫੈਮਿਲੀ ਦਾ ਮੁੰਡਾ ਹੈ, ਬਹੁਤ ਰਾਇਲ ਫੈਮਿਲੀ ਦਾ ਜਵਾਕ ਹੈ ਉਸੇਨ ਬੋਲਟ, 100 ਮੀਟਰ ਦਾ ਜਿਹੜਾ ਵਰਲਡ ਰਿਕਾਰਡਿਸਟ ਹੈ। ਉਹ ਇੱਕ ਵੱਡਾ ਪਰਿਵਾਰ, ਅਮੀਰ ਪਰਿਵਾਰ ਦਾ ਜਵਾਕ ਹੈ, ਜਿਹਨੂੰ ਇਹ ਕਹਿੰਦਾ, ਇੱਕ ਦਿਨ ਕਹਿੰਦਾ ਉਹਦਾ ਪਸੀਨਾ ਵਿਕਦਾ। ਕੀ ਗੱਲਾਂ ਨੇ ਯਾਰ, ਇਹ ਕਿੱਥੋਂ ਵਿਕਦਾ? ਲਿਓ, ਮੈਂ ਕਿਹੜੀ ਆਨਲਾਈਨ ਕਿਹੜੀ ਦੁਕਾਨ ਹੈ, ਲਿਓ ਉਹਦਾ ਪਸੀਨਾ ਹੀ ਖਰੀਦ ਲਿਆ। ਇਹ ਨਹੀਂ, ਇਹ ਗੱਲਾਂ ਸਭ ਝੂਠ ਹੈ, ਇਹ ਫਾਲਤੂ ਨੇ।
ਧਾਲੀਵਾਲ ਸਾਹਿਬ, ਜਿਵੇਂ ਕਹਿੰਦੇ ਹੁੰਦੇ ਵੀ ਬਾਦਲ ਦੀ ਫੋਟੋ ਵਾਲਾ ਪਤੀਲਾ ਮਾਂਜ ਦੋ, ਆਹ ਕੁੱਤਿਆਂ 'ਤੇ ਵੀ ਫੋਟੋ ਲਾਤੀ, ਹੁਣ ਭਗਵੰਤ ਸਿੰਘ ਮਾਨ ਹਰ ਇੱਕ ਲਿਫਾਫੇ 'ਤੇ ਵੀ ਫੋਟੋ ਉਹਨਾਂ ਦੀ ਲੱਗਦੀ, ਕਿਵੇਂ ਦੇਖਦੇ?
ਯਾਰ ਹੁਣ ਆਪਾਂ ਭਗਵੰਤ ਮਾਨ ਸਾਹਿਬ ਦੇ ਇੰਨੀਆਂ ਬਦਗੋਈਆਂ ਕਰਦੇ ਵੀ ਨਹੀਂ ਚੰਗੇ ਲੱਗਦੇ, ਪਰ ਮੈਂ ਫੇਰ ਦੁਬਾਰਾ ਕਹਿਣਾ, ਛੋਟੇ ਭਾਈ, ਬਹੁਤ ਵੱਡੀ ਜਿੱਤ ਹੈ ਤੁਹਾਡੀ, 92 ਸੀਟਾਂ, ਬਹੁਤ ਜ਼ਿਆਦਾ ਵੋਟਾਂ, ਕਿੱਡਾ ਲੋਕਾਂ ਨੇ ਤੁਹਾਡੇ ਤੇ ਧਿੱਜ ਧਰੀ, ਕਿੰਨਾ ਪਿਆਰ ਬਖਸ਼ਿਆ। ਕੁਛ ਤਾਂ ਮੁੱਲ ਮੋੜੋ ਯਾਰ, ਕੁਛ ਤਾਂ ਮੁੱਲ ਮੋੜੋ, ਰੱਬ ਦਾ ਹੀ ਵਾਸਤਾ। ਪੰਜਾਬ ਤਰੱਕੀ ਨਾ ਕਰੇ ਇਹ ਕਿਤੇ ਦੁੱਖ ਦੀ ਗੱਲ ਹੈ, ਪਰ ਪੰਜਾਬ ਪਿਛਾਂਹ ਹਟ ਜਵੇ ਇਹ ਬੇਹੱਦ ਦੁੱਖ ਦੀ ਗੱਲ ਹੈ, ਅਸਹਿ ਹੈ। ਤੇ ਤੁਸੀਂ ਉਹ ਕੰਮ ਕੀਤਾ 1.5 ਸਾਲ 'ਚ ਜਿਹੜਾ ਅਸਹਿ ਹੈ। ਪੰਜਾਬ ਬਹੁਤ ਪਿੱਛੇ ਹਟ ਰਿਹਾ। ਇਹ ਨਾ ਕਰੋ ਤੁਸੀਂ, ਇਹ ਤਰੀਕੇ ਪੰਜਾਬ ਦੀ ਤਰੱਕੀ ਵਾਸਤੇ ਨਹੀਂ, ਇਹ ਤਰੀਕੇ ਸਿਰਫ ਆਪਦੀ ਪਪੂਲੈਰਿਟੀ ਹੋ ਸਕਦੀ ਹੈ। ਹਰ ਬੋਰਡ, ਹਰ ਮੋੜ, ਹਰ ਚੌਂਕ ਦੇ ਵਿੱਚ ਤੁਸੀਂ ਫਲੈਕਸਾਂ ਹੀ ਫਲੈਕਸਾਂ ਲਾਈਆਂ ਪਈਆਂ ਨੇ, ਕੀ ਫਾਇਦਾ, ਕੀ ਦੱਸਣਾ ਚਾਹੁੰਦੇ ਹੋ? ਸੱਚ ਸਭ ਨੂੰ ਪਤਾ ਭਰਾ।
Hobby dhaliwal ਸਾਹਿਬ, ਲਾਸਟ ਕੁਐਸਚਨ, ਜਿਹੜੇ ਇਹ ਕਹਿੰਦੇ ਵੱਡੇ ਵੱਡੇ ਬੋਰਡ ਲਾ ਕੇ ਬਿਆਨ ਕਰ ਰਹੇ ਨੇ ਵੀ ਅਸੀਂ ਇੰਨੀਆਂ ਨੌਕਰੀਆਂ, ਉਹ ਤਾਂ ਲੋਕ ਟੈਂਕੀਆਂ ਚੜ੍ਹੇ ਬੈਠੇ ਨੇ, ਉਹ ਜਿਨ੍ਹਾਂ ਨੂੰ ਭੈਣ ਬਣਾ ਕੇ ਟੈਂਕੀ ਤੋਂ ਲਾਇਆ ਉਹਨਾਂ ਨੂੰ ਹਜੇ ਤੱਕ ਨੌਕਰੀ ਨਹੀਂ ਮਿਲੀ, ਇੱਕ ਪ੍ਰੋਫੈਸਰ ਦੀ ਮੌਤ ਵੀ ਹੋ ਜਾਂਦੀ ਆ, ਕੀ ਉਹਨਾਂ ਲੋਕਾਂ ਤੱਕ ਵੀ ਤੁਸੀਂ ਪਹੁੰਚ ਕਰੋਗੇ ਤਾਂ ਕਿ ਉਹਨਾਂ ਨੂੰ ਕੋਈ ਇਨਸਾਫ ਮਿਲ ਸਕੇ?
ਜ਼ਰੂਰ ਜਾਊਂਗਾ ਜੀ। ਜਿਵੇਂ ਜਿਵੇਂ ਮੈਂ BJP ਦਾ ਮੇਰੇ ਤੇ ਬੋਝ ਪਾਇਆ, ਮੇਰੇ ਤੇ ਜ਼ਿੰਮੇਵਾਰੀ ਦਿੱਤੀ ਆ BJP ਨੇ, ਚੰਗਾ ਬੋਝ, ਚੰਗੀ ਜ਼ਿੰਮੇਵਾਰੀ। ਮੈਂ ਇਹ ਫੇਰ ਰਿਪੀਟ ਕਰਦਾ ਕਿ ਮੇਰੇ ਮੋਢਿਆਂ ਨੂੰ ਇਸ ਬੋਝ ਨੂੰ ਸਹਿਣ ਜੋਗਾ ਰੱਬ ਕਰੇ ਤੇ ਮੈਂ ਖਰਾ ਉਤਰਾਂ ਆਪਦੀ ਸਮੁੱਚੀ ਲੀਡਰਸ਼ਿਪ ਦੀ ਸੋਚ ਦੇ ਉੱਤੇ, ਤੇ ਸੁਖਦ ਬੋਝ ਲੈ ਕੇ ਮੈਂ ਜਾਊਂਗਾ, ਜ਼ਰੂਰ ਜਾਊਂਗਾ, ਹਰ ਪੰਜਾਬੀ ਨੂੰ ਮਿਲਣ ਦੀ ਕੋਸ਼ਿਸ਼ ਕਰੂੰਗਾ। BJP ਨੇ ਕੁਝ ਵੀ ਮਾੜਾ ਨਹੀਂ ਕੀਤਾ ਪੰਜਾਬ ਦਾ, ਕੁਝ ਵੀ ਮਾੜਾ ਨਹੀਂ ਕੀਤਾ। ਮੈਂ ਫੇਰ ਕਹਿਣਾ, ਆਓ ਈਗੋ ਛੱਡੀਏ, ਇਕੱਠੇ ਹੋਈਏ, ਗੱਲਾਂ ਕਰੀਏ। ਗਿਲਾ ਸ਼ਿਕਵਾ ਤਾਂ ਦੱਸੋ ਕਿ BJP ਨਾਲ ਯਾਰ ਗਿਲਾ ਹੈ, ਹਾਂ ਮੈਂ ਮੰਨ ਗਿਆ ਗਿਲਾ, ਕੀ ਗਿਲਾ, ਕਿਸ ਚੀਜ਼ ਦਾ? ਚਲੋ ਆਜੋ ਆਪਾਂ, ਯਾਰ ਕਤਲ ਹੋ ਜਾਂਦੇ ਨੇ, ਕਤਲ ਵੀ ਪੰਜਾਬੀ ਤਾਂ ਬੈਠ ਕੇ ਕਰ ਲੈਂਦੇ ਨੇ ਵੀ ਕੋਈ ਗੱਲ ਨਹੀਂ ਯਾਰ ਹੋ ਗਿਆ, ਮਾਫੀਨਾਮਾ। ਤੁਸੀਂ ਕੋਈ ਗਲਤੀਆਂ ਤਾਂ ਕੱਢੋ ਨਾ, ਦੱਸੋ ਤਾਂ ਸਹੀ ਵੀ ਆਪਾਂ ਐਸ ਕਰਕੇ ਗਿਲੇ ਨੇ, ਸਾਡੇ ਐਸ ਕਰਕੇ ਸ਼ਿਕਵੇ ਨੇ, ਦੱਸੋ ਕੀ ਕਰਨਾ ਆਪਾਂ। ਸੋ ਐ ਨਾ ਕਰੋ ਪੰਜਾਬੀਓ, ਰਲ ਕੇ ਬੈਠੀਏ, ਗੱਲਾਂ ਕਰੀਏ। ਮੈਂ ਆਊਂਗਾ ਤੁਹਾਡੇ ਕੋਲੇ, ਆਪਾਂ ਮਿਲਾਂਗੇ, ਗੱਲਾਂ ਬਾਤਾਂ ਕਰਾਂਗੇ, ਜਿਉਂਦੇ ਵਸਦੇ ਰਹੋ ਤੁਸੀਂ।
ਇਹ ਸਨ hobby dhaliwal ਜੀ, ਜਿਨ੍ਹਾਂ ਨੂੰ ਵੱਡੇ ਅਹੁਦੇ ਦੇ ਕੇ BJP ਨੇ ਸਨਮਾਨ ਕਰਿਆ, ਕਿਉਂਕਿ ਹਰ ਇੱਕ ਪਿੰਡ ਦੀ, ਹਰ ਇੱਕ ਲੋਕਾਂ ਦੀ ਨਬਜ਼ ਨੂੰ ਬੜਾ ਨੇੜੇ ਹੋ ਕੇ ਦੇਖਦੇ ਨੇ, ਜਿਹਦੇ ਨਾਲ ਵੀ ਮਿਲਦੇ ਨੇ ਉਹ hobby ਬਾਈ ਧਾਲੀਵਾਲ ਦਾ ਹੋ ਕੇ ਰਹਿ ਜਾਂਦਾ। ਕੈਮਰਾਮੈਨ ਕੁਲਵਿੰਦਰ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।